ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਕਲਿਆਣ ਹੁੰਦੀ ਹੈ। ਐਸੀ ਪਰਉਪਕਾਰ ਵਾਲੀ ਬਾਣੀ ਹੈ ਖਾਲਸਾ ਜੀ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਮਨੁੱਖ ਆਪਣੇ ਖਾਲਸਾ ਜੀ ਪਾਪਾਂ ਨੂੰ ਨਾਸ਼ ਕਰ ਲੈਂਦਾ ਹੈ। ਮਹਾਰਾਜ ਦੀ ਬਾਣੀ ਵਿੱਚੋਂ ਸਭ ਕੁਝ ਪ੍ਰਾਪਤ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਸਵਾਮੀ ਜੀ ਮਹਾਰਾਜ ਬਚਨ ਵੀ ਕਰਦੇ ਕਿ ਪ੍ਰਾਣ ਕੇ ਬਚਈਆ, ਦੂਧ ਪੂਤ ਕੋ ਦਵਈਆ, ਰੋਗ ਸੋਗ ਕੋ ਮਟਈਆ, ਕਿਦੋ ਮਾਨੀ ਮਹਾ ਮਾਨ ਹੋ। ਬਚਨ ਆਉਂਦੇ ਸਤਿਗੁਰਾਂ ਦੇ ਕਿ ਜਿਹੜਾ ਭਾਈ ਮਹਾਰਾਜ ਜੀਆਂ ਦਾ ਨਾਮ ਜਪਦਾ ਹੈ, ਸੱਚੇ ਪਾਤਸ਼ਾਹ ਪ੍ਰਾਣ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਿਟਈਆ, ਕਿਦੋ ਮਾਨੀ ਮਹਾ ਮਾਨ ਹੋ। ਜਿਹੜਾ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਦੁੱਧ ਪੁੱਤ ਦੇਣ ਵਾਲਾ ਹੈ, ਪ੍ਰਾਣਾਂ ਦੀ ਰੱਖਿਆ ਕਰਨ ਵਾਲਾ ਦਾਤਾ ਹੈ, ਉਹ ਸਦਾ ਸਹਾਈ ਹੋ ਕੇ ਤੁਹਾਡੀ ਰੱਖਿਆ ਕਰਦਾ। ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਬਾਣੀ ਪੜ੍ਹਨ ਦੇ ਨਾਲ ਸੁੱਖ ਪ੍ਰਾਪਤ ਹੁੰਦਾ ਹੈ, ਪਰਮੇਸ਼ਰ ਦੇ ਘਰ ਦਾ ਰਸਤਾ ਪ੍ਰਾਪਤ ਹੁੰਦਾ ਹੈ। ਖਾਲਸਾ ਜੀ, ਜਿਨ੍ਹਾਂ ਜਿਨ੍ਹਾਂ ਨੇ ਇਸ ਬਾਣੀ ਨੂੰ ਗਾਇਆ ਹੈ, ਅੰਮ੍ਰਿਤ ਰੂਪੀ ਬਾਣੀ, ਉਹਨਾਂ ਨੂੰ ਖਾਲਸਾ ਜੀ ਸੋਭਾ ਪੈਂਦੀ ਹੈ ਗਾਂਹ ਜਾ ਕੇ ਦਰਗਾਹ ਵਿੱਚ। ਸੋ ਇਸ ਕਰਕੇ ਨਾਮ ਮਹਾਰਾਜ ਸਾਨੂੰ ਸੱਚੇ ਪਾਤਸ਼ਾਹ ਦੱਸਦੇ ਆ, ਕਹਿੰਦੇ ਕਿ ਭਾਈ ਜਿਹੜਾ ਮੋਹ ਦਾ ਖੂਹ ਹੈ ਉਹਦੇ ਵਿੱਚ ਆਪਾਂ ਡਿੱਗੇ ਹੋਏ ਹਾਂ ਸਾਰੇ, ਜਾਂ ਕ੍ਰੋਧ ਹੈ ਜਾਂ ਕਾਮ ਹੈ, ਅਹੰਕਾਰ ਹੈ, ਇਹਦੇ ਵਿੱਚ ਪਿਆ ਹੋਣ ਕਰਕੇ ਸਾਡੀ ਗਤੀ ਨਹੀਂ ਹੁੰਦੀ। ਸਾਨੂੰ ਬਾਣੀ ਸੱਚੇ ਪਾਤਸ਼ਾਹ ਦੀ ਸ਼ੁੱਧ ਜਿਹੜੀ ਹੈ ਉਹ ਖਾਲਸਾ ਜੀ ਸਾਡੇ ਹਿਰਦੇ ਵਿੱਚ ਵੱਸਦੀ ਨਹੀਂ ਅਤੇ ਸਾਨੂੰ ਸੁੱਖ ਨਹੀਂ ਪ੍ਰਾਪਤ ਹੁੰਦਾ। ਜਿਵੇਂ ਕਈ ਲੋਕ ਕਹਿੰਦੇ ਆ ਕਿ ਅਸੀਂ ਬਹੁਤ ਸਿਰ ਦੇ ਬਹੁਤ ਚਿਰ ਦੇ ਬਾਣੀ ਪੜ੍ਹਦੇ ਹਾਂ, ਪਰ ਸਾਨੂੰ ਮਹਾਰਾਜ ਨੇ ਦਿੱਤਾ ਕੁਛ ਨਹੀਂ। ਅਤੇ ਜਦੋਂ ਖਾਲਸਾ ਜੀ ਉਹਨਾਂ ਕੋਲੋਂ ਬਾਣੀ ਸੁਣੀਦੀ ਆ ਅਤੇ ਬਾਣੀ ਦਾ ਅਨਰਥ ਹੀ ਕਰਦੇ ਨੇ, ਇੰਨੀ ਬਾਣੀ ਗਲਤ ਪੜ੍ਹਦੇ ਨੇ, ਬਹੁਤ ਗਲਤ ਪੜ੍ਹਦੇ। ਉਹ ਗਲਤ ਬਾਣੀ ਪੜ੍ਹਨ ਦੇ ਨਾਲ ਵੀ ਖਾਲਸਾ ਜੀ ਸਾਨੂੰ ਕਈ ਵਾਰ ਸਾਡੀ ਅਰਦਾਸ ਨਹੀਂ ਪੂਰੀ ਹੁੰਦੀ। ਬਾਣੀ ਦਾ ਸ਼ੁੱਧ ਜਾਪ ਕਰਨਾ, ਪ੍ਰੇਮ ਰਸ ਪੜ੍ਹਨੀ, ਉਹਦੇ ਨਾਲ ਖਾਲਸਾ ਜੀ ਬੜੀ ਛੇਤੀ ਜਿਹੜੀ ਸਾਡੀ ਆਵਾਜ਼ ਹੈ ਅਕਾਲ ਪੁਰਖ ਤੱਕ ਪਹੁੰਚਦੀ ਹੈ। ਫਿਰ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਦੇ ਆ ਅਤੇ ਗੁਰ ਕਾਢਿਓ ਭੁਜਾ ਪਸਾਰ ਮੋਹ ਕੂ ਪਾਰੀਆ। ਮਹਾਰਾਜ ਫਿਰ ਸਾਨੂੰ ਖਾਲਸਾ ਜੀ ਬਾਂਹ ਦੇ ਕੇ ਉਹ ਮੋਹ ਦੇ ਖੂਹ ਵਿੱਚੋਂ ਕੱਢ ਲੈਂਦੇ ਆ, ਜਿਨ੍ਹਾਂ ਦੇ ਹਿਰਦੇ ਵਿੱਚ ਬਾਣੀ ਵਸ ਜਾਂਦੀ ਹੈ। ਅਤੇ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਸਿੱਖ ਉਹਨਾਂ ਨੂੰ ਬਣਾਉਂਦੇ ਆ ਜਿਨ੍ਹਾਂ 'ਤੇ ਕਿਰਪਾ ਹੁੰਦੀ ਹੈ, ਜਿਨ੍ਹਾਂ ਦੇ ਪਿਛਲੇ ਕਰਮਾਂ ਦਾ ਕੋਈ ਭਾਗ ਹੁੰਦਾ, ਉਹੀ ਖਾਲਸਾ ਜੀ ਗੁਰੂ ਨਾਲ ਜੁੜਦੇ ਆ, ਸਾਰੇ ਨਹੀਂ ਜੁੜ ਸਕਦੇ। ਅਤੇ ਮਹਾਰਾਜ ਕਹਿੰਦੇ ਸਾਰਿਆਂ ਨੂੰ ਉਹ ਰੱਬ ਲੱਭਦਾ ਵੀ ਨਹੀਂ, ਖੋਜਤ ਫਿਰੇ ਅਸੰਖ ਅੰਤ ਨਾ ਪਾਰੀਆ।
ਤੇ ਖਾਲਸਾ ਜੀ ਕਰੋੜਾਂ ਅਣਗਿਣਤ ਜੀਵ ਢੂੰਡਦੇ ਫਿਰਦੇ, ਲੱਭਦੇ ਫਿਰਦੇ ਆ, ਪਰ ਉਹਨਾਂ ਨੂੰ ਪਰਮੇਸ਼ਰ ਦੇ ਗੁਣਾਂ ਦਾ ਅੰਤ ਨਹੀਂ ਲੱਭਦਾ। ਸੇਈ ਹੋਏ ਭਗਤ ਜਿਨ੍ਹਾਂ ਕਿਰਪਾਰੀਆ, ਉਹੀ ਉਹਦੇ ਭਗਤ ਬਣੇ ਹਨ ਜਿਨ੍ਹਾਂ ਨੇ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪ ਕਿਰਪਾ ਲਈ ਹੈ। ਤੇ ਹਉ ਵਾਰੀ ਹਰ ਵਾਰੀਆ, ਮੈਂ ਆਪਣੇ ਹਰੀ ਪਰਮੇਸ਼ਰ ਅਕਾਲ ਪੁਰਖ ਤੋਂ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਸੋ ਖਾਲਸਾ ਜੀ ਐਸੇ ਸਤਿਗੁਰੂ ਦੀਨ ਦਿਆਲ ਜਿਨ੍ਹਾਂ ਨੇ ਸਾਨੂੰ ਇਹ ਸੋਝੀ ਬਖਸ਼ੀ ਹੈ ਕਿ ਉਹ ਪਰਮੇਸ਼ਰ ਅਕਾਲ ਪੁਰਖ ਦਾ ਜਿਹੜਾ ਨਾਮ ਹੈ ਨਾ, ਉਹਦੇ ਨਾਮ ਵਿੱਚ ਆਪਣੇ ਮਨ ਨੂੰ ਰੰਗਣਾ ਕਰੋ, ਕਿਉਂਕਿ ਜਦੋਂ ਤੁਸੀਂ ਉਹਦੇ ਨਾਮ ਨਾਲ ਆਪਣੇ ਮਨ ਨੂੰ ਰੰਗੋਗੇ ਫਿਰ ਖਾਲਸਾ ਜੀ ਉਹਦਾ ਦਰ ਵੀ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਤੇ ਮਹਾਰਾਜ ਕੋਲੋਂ ਸਿਰਫ ਤੇ ਸਿਰਫ ਉਹਦਾ ਨਾਮ ਹੀ ਮੰਗਣਾ ਚਾਹੀਦਾ ਹੈ। ਨਾਰਾਇਣ ਹਰ ਰੰਗ ਰੰਗੋ, ਜਪ ਜਿਹਵਾ ਹਰ ਏਕ ਮੰਗੋ। ਕਹਿੰਦੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਵਿੱਚ ਆਪਣੇ ਮਨ ਨੂੰ ਰੰਗਣਾ ਕਰੋ। ਤੇ ਖਾਲਸਾ ਜੀ ਕਹਿੰਦੇ ਆਪਣੀ ਜੀਭਾ ਦੇ ਨਾਲ ਉਸ ਵਾਹਿਗੁਰੂ ਜੀ ਦਾ ਨਾਮ ਹੀ ਮੰਗੀ ਜਾਓ ਭਾਈ, ਜਾਂ ਨਾਮ ਹੀ ਜਪੀ ਜਾਓ, ਇੱਕੋ ਅਰਦਾਸ ਕਰੀ ਜਾਓ ਕਿ ਵਾਹਿਗੁਰੂ ਜੀ ਸਾਨੂੰ ਨਾਮ ਦਿਓ। ਜਿਨ੍ਹਾਂ ਨੂੰ ਫਿਰ ਨਾਮ ਖਾਲਸਾ ਜੀ ਮਿਲਦਾ ਹੈ, ਉਹਨਾਂ ਨੂੰ ਸਤਿਗੁਰੂ ਸਵਾਰ ਲੈਂਦੇ ਆ। ਉਹਨਾਂ ਦੇ ਅੰਦਰੋਂ ਫਿਰ ਖਾਲਸਾ ਜੀ ਕਾਮ ਕ੍ਰੋਧ ਲੋਭ ਮੋਹ ਜਿਹੜਾ ਹੈ ਉਹ ਵਿਸਰ ਜਾਂਦਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਦਰਸ਼ਨ ਹੋ ਜਾਂਦੇ ਆ। ਹਿਰਦੇ ਵਿੱਚ ਖਾਲਸਾ ਜੀ ਨਾਮ ਗਾਉਂਦੇ ਰਹਿਣ ਦੇ ਨਾਲ ਸੁੱਖਾਂ ਦਾ ਖਜ਼ਾਨਾ ਪ੍ਰਾਪਤ ਹੋ ਜਾਂਦਾ। ਨੈਣ ਅਵਲੋ ਨੈਣ ਅਲੋਵੋ ਸਾਧ ਜਨੋ, ਇਵੇਂ ਬਚਨ ਆਉਂਦੇ, ਹਿਰਦੈ ਗਾਵੋ ਨਾਮ ਨਿਧੋ। ਉਹਨਾਂ ਨੂੰ ਸਾਰੇ ਹੀ ਖਜ਼ਾਨੇ ਜਿਹੜੇ ਖਾਲਸਾ ਜੀ ਪ੍ਰਾਪਤ ਹੋ ਜਾਂਦੇ ਆ। ਤੇ ਕਾਮ ਕ੍ਰੋਧ ਲੋਭ ਮੋਹ ਤਜੋ ਜਨਮ ਮਰਨ ਦੋਹੂ ਤੇ ਰਹਿਓ। ਜਿਹੜੇ ਖਾਲਸਾ ਜੀ ਨਾਮ ਜਪ ਜਪ ਕੇ ਆਪਣੇ ਮਨ ਵਿੱਚੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਦੂਰ ਕਰ ਲੈਂਦੇ ਆ, ਉਹ ਫਿਰ ਖਾਲਸਾ ਜੀ ਜੰਮਣ ਤੇ ਮਰਨ ਦੋਹਾਂ ਦੇ ਗੇੜ ਤੋਂ ਬਚ ਜਾਂਦੇ ਆ। ਤੇ ਦੂਖ ਅੰਧੇਰਾ ਘਰ ਤੇ ਮਿਟਿਓ, ਗੁਰ ਗਿਆਨ ਦ੍ਰਿੜਾਇਓ ਦੀਪ ਬਲਿਓ। ਉਹ ਜਿਨ੍ਹਾਂ ਨੇ ਵਾਹਿਗੁਰੂ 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 ਰਸਨਾ ਦੇ ਨਾਲ ਕੀਤਾ ਹੈ, ਉਹਨਾਂ ਦੇ ਹਿਰਦੇ ਵਿੱਚੋਂ ਦੁੱਖ ਦੂਰ ਹੋ ਜਾਂਦੇ, ਹਨੇਰਾ ਦੂਰ ਹੋ ਜਾਂਦਾ ਤੇ ਗਿਆਨ ਗੁਰੂ ਕਾ ਆ ਜਾਂਦਾ ਤੇ ਖਾਲਸਾ ਜੀ ਦੀਪਕ ਜਿਹੜਾ ਹੈ ਅੰਦਰ ਨਾਮ ਦਾ ਬਲ ਜਾਂਦਾ ਹੈ। ਤੇ ਫਿਰ ਜਿਨ੍ਹਾਂ ਜਿਨ੍ਹਾਂ ਨੇ ਉਸ ਵਾਹਿਗੁਰੂ ਜੀ ਨੂੰ ਸੇਵਿਆ ਹੈ ਤੇ ਖਾਲਸਾ ਜੀ ਉਹ ਫਿਰ ਪਾਰ ਪੈ ਜਾਂਦੇ। ਜਿਨ ਸੇਵਿਆ ਸੋ ਪਾਰ ਪਰਿਓ, ਜਨ ਨਾਨਕ ਗੁਰਮੁਖ ਜਗਤ ਤਰਿਓ। ਜਿਨ੍ਹਾਂ ਨੇ ਉਸ ਵਾਹਿਗੁਰੂ ਜੀ ਦੇ ਨਾਮ ਨੂੰ ਜਪਣਾ ਕੀਤਾ ਹੈ, ਉਹ ਫਿਰ ਖਾਲਸਾ ਜੀ ਇਸ ਸੰਸਾਰ ਰੂਪੀ ਸਮੁੰਦਰ ਤੋਂ ਤਰ ਜਾਂਦੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਗੁਰਮੁਖ ਜਿਹੜਾ ਗੁਰੂ ਦੀ ਸ਼ਰਨ ਵਿੱਚ ਪੈ ਕੇ ਇਹ ਜਗਤ ਵਿੱਚੋਂ ਪਾਰ ਹੋ ਜਾਂਦਾ ਹੈ, ਤਰ ਜਾਂਦਾ ਹੈ। ਗੁਰੂ ਦੇ ਨਾਮ ਵਿੱਚ ਖਾਲਸਾ ਜੀ ਐਸੀ ਬਰਕਤ ਹੈ, ਐਸਾ ਬਲ ਹੈ ਕਿ ਗੁਰੂ ਕਾ ਨਾਮ ਕੁਝ ਵੀ ਕਰ ਸਕਦਾ ਹੈ। ਪਰ ਜੇ ਆਪਾਂ ਖਾਲਸਾ ਜੀ ਜਪਾਂਗੇ, ਸਾਰੇ ਅੰਦਰ ਦੇ ਖਾਲਸਾ ਜੀ ਭਰਮ ਦੂਰ ਹੋ ਜਾਂਦੇ ਆ ਤੇ ਭਟਕਣਾ ਸਾਰੀਆਂ ਖਤਮ ਹੋ ਜਾਂਦੀਆਂ ਜਿਹੜਾ ਨਾਮ ਜਪਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਹਰ ਹਰ ਗੁਰ ਗੁਰ ਕਰਤ ਭਰਮ ਗਏ।
ਜਿਹੜਾ ਖਾਲਸਾ ਜੀ ਨਾਮ ਜਪਦਾ ਹੈ, ਗੁਰੂ ਗੁਰੂ ਕਰਦਾ ਹੈ, ਗੁਰੂ ਗੁਰੂ ਜਪਦਾ ਹੈ ਨਾ, ਉਹਦੇ ਅੰਦਰ ਦੇ ਭਰਮ ਜਿਹੜੇ ਹਨ, ਭਟਕਣਾ ਜਿਹੜੀ ਹੈ ਉਹ ਦੂਰ ਹੋ ਜਾਂਦੀ ਹੈ। ਇਹ ਮਹਾਰਾਜ ਬਚਨ ਕਰਦੇ, ਕਹਿੰਦੇ ਮੇਰੇ ਮਨ ਸਭ ਸੁੱਖ ਪਾਇਓ। ਜਿਨ੍ਹਾਂ ਨੇ ਨਾਮ ਜਪਿਆ ਹੈ ਉਹਨਾਂ ਦੇ ਮਨ ਨੇ ਫਿਰ ਖਾਲਸਾ ਜੀ ਸਾਰੇ ਸੁੱਖ ਪਾਉਣਾ ਕੀਤੇ ਆ। ਤੇ ਮਹਾਰਾਜ ਕਹਿੰਦੇ ਉਹਨਾਂ ਦੇ ਹਿਰਦੇ ਵਿੱਚੋਂ ਅਗਿਆਨ ਦਾ ਅੰਧੇਰਾ ਖਤਮ ਹੋ ਜਾਂਦਾ, ਉਹਨਾਂ ਨੂੰ ਸੋਝੀ ਆ ਜਾਂਦੀ ਹੈ। ਉਹ ਫਿਰ ਕਿਸੇ ਨਾਲ ਬਹਿਸਦੇ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੋ ਜਾਂਦਾ ਕਿ ਸੰਸਾਰ ਜਗਤ ਜਿਹੜਾ ਕਮਲਾ ਤੁਰਿਆ ਫਿਰਦਾ, ਇਹ ਮੇਰੇ ਦੁੱਖ ਜਿਹੜਾ ਲੱਗਾ ਕਿਵੇਂ ਮੇਰਾ ਦੁੱਖ ਲੱਥੇਗਾ, ਇਹ ਸਾਰੀ ਚੀਜ਼ ਦੀ ਖਾਲਸਾ ਜੀ ਉਹਨਾਂ ਨੂੰ ਇਹ ਗਿਆਤ ਹੋ ਜਾਂਦੀ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰਸਿੱਖਾਂ ਦੀ ਸੇਵਾ ਕਰਨੀ, ਸਾਧ ਦੀ ਸੇਵਾ ਕਰਨੀ, ਸੰਗਤ ਦੀ ਸੇਵਾ ਕਰਨੀ, ਜਿਹਦੇ ਨਾਲ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰ ਸਾਡੀਆਂ ਬੇਨਤੀਆਂ ਕਬੂਲ ਹੋਣਗੀਆਂ ਤੇ ਸਾਨੂੰ ਵਾਹਿਗੁਰੂ ਜੀ ਦਾ ਦਰਸ਼ਨ ਹੋਵੇਗਾ। ਨਿਰਗੁਣਿਆਰੇ ਕੀ ਬੇਨਤੀ, ਦੇਹੋ ਦਰਸ ਹਰ ਰਾਇਓ। ਮਹਾਰਾਜ ਮੈਂ ਨਿਰਗੁਣਿਆਰਾ ਆ, ਮੇਰੇ ਵਿੱਚ ਗੁਣ ਕੋਈ ਨਹੀਂ, ਮੇਰੇ ਤੇ ਕਿਰਪਾ ਕਰ ਮੈਨੂੰ ਤੁਹਾਡੇ ਦਰਸ਼ਨ ਹੋ ਜਾਣ। ਇਹ ਬਚਨ ਮਹਾਰਾਜ ਸੱਚੇ ਪਾਤਸ਼ਾਹ ਨੂੰ ਫਿਰ ਉਹ ਕਹਿੰਦੇ ਆ ਜਿਨ੍ਹਾਂ ਨੂੰ ਖਾਲਸਾ ਜੀ ਸੋਝੀ ਆ ਜਾਂਦੀ। ਮਹਾਰਾਜ ਕਿਰਪਾ ਕਰਨ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜੋ ਖਾਲਸਾ ਜੀ ਅੱਜ ਗਰੀਬ ਬੱਚੀ ਦਾ ਵਿਆਹ ਸੀ ਤੇ ਉਹਦੇ ਵਿੱਚ ਮਹਾਰਾਜ ਨੇ ਕਿਰਪਾ ਵਰਤਾਈ ਹੈ ਖਾਲਸਾ ਜੀ, ਉਹ ਹੋ ਗਿਆ। ਮਹਾਰਾਜ ਨੇ ਮਿਹਰਾਂ ਕੀਤੀਆਂ। ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਮਿਹਰਾਂ ਕਰਨ। ਤੇ ਸੱਚੇ ਪਾਤਸ਼ਾਹ ਤੋਂ ਬਿਨਾਂ ਹੋਰ ਕੋਈ ਖਾਲਸਾ ਜੀ ਕਿਸੇ ਦੀ ਵੀ ਬਾਂਹ ਫੜਨ ਵਾਲਾ ਨਹੀਂ। ਆਪਾਂ ਕਿਸੇ ਦਾ ਕੀ ਕਰ ਸਕਦੇ ਹਾਂ, ਕਰਨ ਕਰਾਉਣ ਵਾਲਾ ਦਾਤਾ ਹੈ, ਦਾਤਾਰ ਹੈ। ਤੇ ਮਹਾਰਾਜ ਕਿਰਪਾ ਕਰਨ, ਐਵੇਂ ਹੀ ਆਪਾਂ ਗਰੀਬ ਗੁਰਬਿਆਂ ਦੀ ਬਾਂਹ ਫੜੀਏ ਤੇ ਮਹਾਰਾਜ ਸਾਨੂੰ ਵੀ ਖੁਸ਼ੀਆਂ ਬਖਸ਼ਣਗੇ, ਤੁਹਾਨੂੰ ਵੀ ਖੁਸ਼ੀਆਂ ਬਖਸ਼ਣਗੇ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਇਹ ਹੱਡ ਬੀਤੀ ਇੱਕ ਭਾਈ ਸਾਹਿਬ ਉਹਨਾਂ ਨੇ ਸੁਣਾਉਣਾ ਕੀਤੀ ਹੈ ਖਾਲਸਾ ਜੀ। ਤੇ ਉਹਨਾਂ ਦਾ ਜਿਹੜਾ ਜਿਹੜੇ ਉਹ ਦਿੱਲੀ ਦੇ ਕੋਲ ਖਾਲਸਾ ਜੀ ਰਹਿੰਦੇ ਨੇ, ਦਿੱਲੀ 'ਚ ਹੀ ਮੰਨ ਲਓ ਕਿ ਦਿੱਲੀ 'ਚ ਹੀ ਰਹਿੰਦੇ, ਕੋਈ ਏਰੀਆ ਆ ਉੱਥੇ ਰਹਿੰਦੇ ਆ। ਤੇ ਉਹਨਾਂ ਦੇ ਘਰ ਖਾਲਸਾ ਜੀ ਦੋ ਬੱਚੇ ਹੋਏ ਇਕੱਠੇ। ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਮਿਹਰ ਵਰਤਾਈ, ਉਹਨਾਂ ਦੇ ਘਰ ਦੋ ਬੱਚੇ ਹੋਏ। ਕੰਮਕਾਰ ਵੀ ਉਹ ਭਾਈ ਸਾਹਿਬ ਦਾ ਬਹੁਤ ਵਧੀਆ, ਚੜ੍ਹਦੀ ਕਲਾ। ਦੋ ਬੱਚੇ ਹੋਏ, ਇੱਕ ਬੱਚਾ ਬਿਲਕੁਲ ਤੰਦਰੁਸਤ ਹੈ ਤੇ ਇੱਕ ਬੱਚਾ ਖਾਲਸਾ ਜੀ ਥੋੜ੍ਹਾ ਕਮਜ਼ੋਰ ਹੋਣ ਕਰਕੇ ਉਹਨੂੰ ਮਸ਼ੀਨ 'ਚ ਲਾਇਆ ਗਿਆ ਜਦੋਂ ਉਹਦਾ ਜਨਮ ਹੋਇਆ। ਇਹ ਹੱਡ ਬੀਤੀ ਖਾਲਸਾ ਜੀ ਕੁਝ ਛੇ ਕੁ ਮਹੀਨੇ ਪਹਿਲਾਂ ਦੀ ਹੈ, ਪੰਜ ਛੇ ਮਹੀਨੇ ਹੋ ਗਏ ਗੱਲ ਨੂੰ। ਤੇ ਉਹ ਦੱਸਦੇ ਆ ਕਿ ਜਿਹੜਾ ਇੱਕ ਮਸ਼ੀਨ ਦੇ ਵਿੱਚ ਲਾਇਆ, ਉਹਦੇ ਨੈਣ ਨਕਸ਼ ਬਹੁਤ ਸੋਹਣੇ, ਬਹੁਤ ਮਹਾਰਾਜ ਦੀ ਕਿਰਪਾ ਵਾਲਾ ਉਹਦਾ ਨੂਰੀ ਨੂਰਾਨੀ ਚਿਹਰਾ, ਪਰ ਉਹ ਜ਼ਿਆਦਾ ਕਮਜ਼ੋਰ ਹੋਣ ਕਰਕੇ ਮਸ਼ੀਨ 'ਚ ਲਾਇਆ, ਉਹਦਾ ਬੁਖਾਰ ਨਹੀਂ ਟੁੱਟਦਾ, ਉਹਨੂੰ ਬੁਖਾਰ ਨਹੀਂ ਸੀ ਹਟਦਾ ਖਾਲਸਾ ਜੀ। ਪਹਿਲਾਂ ਉਹਨੂੰ ਮਸ਼ੀਨ 'ਚ ਲਾਇਆ, ਬੱਚੇ ਨੂੰ ਖੂਨ ਚੜ੍ਹਾਇਆ ਗਿਆ, ਕਈ ਕੁਛ ਕੀਤਾ, ਪਰ ਫਿਰ ਉਹਨੂੰ ਬੁਖਾਰ ਹੋਣ ਲੱਗ ਪਿਆ, ਉਹਦਾ ਬੁਖਾਰ ਨਹੀਂ ਸੀ ਠੀਕ ਹੁੰਦਾ। ਪੀਲੀਆ ਵੀ ਹੋਇਆ, ਪੀਲੀਆ ਵੀ ਠੀਕ ਹੋ ਗਿਆ, ਪਰ ਬੁਖਾਰ ਸਿਰੋਂ ਨਹੀਂ ਸੀ ਲਹਿੰਦਾ। ਡਾਕਟਰ ਕਹਿੰਦੇ ਸੀ ਵੀ ਸ਼ਾਇਦ ਆ ਵੀ ਇਹ ਬੱਚਾ ਬਚ ਪਾਵੇ। ਚਲੋ ਉਹ ਭਾਈ ਸਾਹਿਬ ਕਹਿੰਦੇ ਵੀ ਸਾਡੇ ਸਾਰਿਆਂ ਨੂੰ ਇਹ ਧਰਵਾਸ ਸੀ, ਚਲੋ ਮਹਾਰਾਜ ਨੇ ਇੱਕ ਹੀ ਬਖਸ਼ ਦਿੱਤਾ। ਤੇ ਪਰ ਕਹਿੰਦਾ ਮੇਰੇ ਮਨ ਵਿੱਚ ਬੜਾ ਖਿਆਲ ਆਉਂਦਾ ਸੀ ਵੀ ਮੇਰੇ ਘਰ ਬੱਚਾ ਹੋਇਆ ਤੇ ਮੈਂ ਇੱਕ ਨਾਲ ਲਾਡ ਕਰਾਂ ਤੇ ਦੂਜੇ ਬਾਰੇ ਇਹ ਸੋਚ ਲਾਂ ਕਿ ਕੋਈ ਗੱਲ ਨਹੀਂ, ਚਲੋ ਜੋ ਹੁੰਦਾ ਵੇਖੀ ਜਾਊ।
ਕਹਿੰਦਾ ਨਹੀਂ। ਕਹਿੰਦਾ ਮੇਰੇ ਮਨ ਵਿੱਚ ਇਹ ਖਿਆਲ ਆਇਆ, ਨਹੀਂ ਮਹਾਰਾਜ ਇਹ ਵੀ ਓਨਾ ਹੀ ਲਾਡਲਾ ਹੈ, ਓਨਾ ਹੀ ਇਹ ਪਿਆਰਾ ਹੈ ਮਹਾਰਾਜ, ਇਹ ਵੀ ਬਚੇ, ਇਹਨੂੰ ਵੀ ਬਚਾ ਦਿਓ। ਤੇ ਉਹ ਭਾਈ ਸਾਹਿਬ ਦੱਸਦੇ ਆ, ਕਹਿੰਦੇ ਵੀ ਮਹਾਰਾਜ ਦੀ ਕਿਰਪਾ ਸਦਕਾ ਚਲੋ ਮੇਰੇ ਕੋਲ ਜਿੰਨੀ ਕੁ ਬਾਣੀ ਪੜ੍ਹ ਹੁੰਦੀ ਆ ਮੈਂ ਪੜ੍ਹਦਾ, ਨਾਮ ਜਪਦਾ ਰਹਿੰਦਾ, ਪਹਿਲਾਂ ਵੀ ਜਪਦਾ ਸਾਂ, ਮੇਰੇ ਕੰਮ ਸਾਰੇ ਸ਼ਹੀਦਾਂ ਨੇ ਚਲਾਏ ਆ। ਕਹਿੰਦੇ ਪਿੱਛੋਂ ਉਹਦਾ ਸਾਡਾ ਨਗਰ ਜਿਹੜਾ ਤਰਨ ਤਾਰਨ ਦੇ ਕੋਲੇ ਕੋਈ ਪਿੰਡ ਆ, ਉੱਥੋਂ ਅਸੀਂ ਉੱਠ ਕੇ ਇੱਥੇ ਸਾਡੇ ਦਾਦੇ ਦਿੱਲੀ ਆਏ ਸੀ। ਅਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਚਲੋ ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ, ਅਰਦਾਸਾਂ ਬੇਨਤੀਆਂ ਕਰਦੇ ਰਹੇ। ਅਤੇ ਜਿੱਦਾਂ ਜਿੱਦਾਂ ਅਰਦਾਸਾਂ ਬੇਨਤੀਆਂ ਕਰਾਉਂਦੇ, ਬੰਗਲਾ ਸਾਹਿਬ ਕਰਾਈ, ਸ਼ੀਸ਼ਗੰਜ ਸਾਹਿਬ ਕਰਾਈ, ਅਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਮੋੜਾ ਪੈ ਜਾਂਦਾ ਸੀ, ਠੀਕ ਹੋ ਜਾਂਦੇ ਸੀ। ਫਿਰ ਥੋੜ੍ਹੇ ਚਿਰਾਂ ਬਾਅਦ ਫਿਰ ਬੱਚੇ ਨੂੰ ਜਦੋਂ ਅਸੀਂ ਉਹਨਾਂ ਨੂੰ ਲੱਗਦਾ ਸੀ ਵੀ ਮਸ਼ੀਨ 'ਚੋਂ ਹੁਣ ਕੱਢ ਦਈਏ, ਕੱਢਣ ਲੱਗਦੇ ਸੀ ਅਤੇ ਫਿਰ ਬੁਖਾਰ ਹੋ ਜਾਂਦਾ ਸੀ। ਇਵੇਂ ਉਹ ਕਹਿੰਦਾ ਵੀ ਬੜੀ ਸਾਨੂੰ ਦਿੱਕਤ ਪਰੇਸ਼ਾਨੀ ਇਸ ਗੱਲ ਦੀ ਆਈ। ਉਹ ਤੋਂ ਬਾਅਦ ਖਾਲਸਾ ਜੀ ਕੋਈ ਮਹਾਰਾਜ ਨੇ ਕਲਾ ਵਰਤਾਉਣੀ ਹੁੰਦੀ ਆ। ਭਾਈ ਸਾਹਿਬ ਕਹਿੰਦੇ ਮੈਂ ਇੱਕ ਦਿਨ ਬਹੁਤ ਰੋਇਆ, ਰੋਂਦੇ ਰੋਂਦੇ ਨੇ ਅਰਦਾਸ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰੋ, ਕੋਈ ਰਸਤਾ ਵਿਖਾਓ ਮਹਾਰਾਜ, ਇਹ ਵੀ ਭੁਜੰਗੀ ਬਚ ਜਾਵੇ, ਕਿਉਂਕਿ ਦੋਵੇਂ ਭੁਜੰਗੀ ਹੋਏ ਸੀ। ਜਦੋਂ ਅਰਦਾਸਾਂ ਬੇਨਤੀਆਂ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਕਰਦਾ ਰਿਹਾ, ਸਤਿਗੁਰਾਂ ਦੇ ਦਰ ਪਹੁੰਚੀ ਗੱਲ ਤੇ ਕੀ ਖੇਡ ਵਰਤਦੀ ਹੈ ਕਿ ਖਾਲਸਾ ਜੀ ਭਾਈ ਸਾਹਿਬ ਨਾ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਵਾਸਤੇ ਨਾ ਸ਼ੀਸ਼ਗੰਜ ਸਾਹਿਬ ਜਾਂਦੇ। ਜਦੋਂ ਉੱਥੇ ਜਾਂਦੇ, ਰੋਜ਼ ਹੀ ਜਾਂਦੇ ਸੀ ਅਰਦਾਸਾਂ ਕਰਨ। ਜਦੋਂ ਕਹਿੰਦੇ ਉੱਥੇ ਪਹੁੰਚਿਆ ਤੇ ਉੱਥੇ ਨਿਹੰਗ ਸਿੰਘ ਖੜ੍ਹੇ ਦਰਵਾਜ਼ੇ ਦੇ ਗੇਟ ਦੇ ਸਾਹਮਣੇ, ਨਿਹੰਗ ਸਿੰਘ ਖੜ੍ਹੇ। ਕਹਿੰਦਾ ਮੈਂ ਉਹਨਾਂ ਨੂੰ ਸੌ ਸੌ ਰੁਪਈਆ ਭੇਟਾ ਦਿੱਤੀ। ਮੈਂ ਕਿਹਾ ਅਰਦਾਸ ਕਰੋ ਕਿ ਇੱਕ ਭੁਜੰਗੀ ਮੇਰਾ ਮਸ਼ੀਨ 'ਚ ਲੱਗਿਆ, ਡੇਢ ਮਹੀਨਾ ਹੋ ਗਿਆ, ਡੇਢ ਦੋ ਮਹੀਨੇ ਹੋ ਗਏ ਮਸ਼ੀਨ 'ਚ ਹੀ ਆ, ਖਰਚਾ ਵੀ ਬੜਾ ਹੋ ਰਿਹਾ, ਪਰ ਭੁਜੰਗੀ ਨੂੰ ਕੋਈ ਅਸਰ ਵੀ ਨਹੀਂ ਹੋ ਰਿਹਾ, ਉਹਦਾ ਬੁਖਾਰ ਨਹੀਂ ਲਹਿੰਦਾ। ਅਤੇ ਖਾਲਸਾ ਜੀ ਸਿੰਘ ਕਹਿਣ ਲੱਗੇ ਮਹਾਰਾਜ ਕਿਰਪਾ ਕਰੂਗਾ, ਚੜ੍ਹਦੀ ਕਲਾ ਕਰੂਗਾ, ਕੋਈ ਗੱਲ ਨਹੀਂ। ਉਹ ਪੰਜਾਬ ਤੋਂ ਆਏ ਸੀ। ਉਹ ਕਹਿੰਦੇ ਭਾਈ ਸਾਹਿਬ ਜੀ ਤੁਸੀਂ ਇੱਥੋਂ ਦੇ ਹੀ ਹੋ? ਅਸੀਂ ਆਖਿਆ ਵੀ ਇੱਥੇ ਦੇ ਹੀ ਹਾਂ। ਕਹਿੰਦੇ ਸਾਡਾ ਇੱਕ ਬਚਨ ਮੰਨੋ, ਤੁਸੀਂ ਨਾ ਅੰਮ੍ਰਿਤਸਰ ਸਾਹਿਬ ਜਾਓ, ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਓ, ਅਰਦਾਸ ਉੱਥੇ ਕਰਾਓ। ਉਹ ਤੋਂ ਬਾਅਦ ਨਾ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਸਮਾਨ ਲੈ ਕੇ ਜਾਓ, ਰਸਤ ਲੈ ਕੇ ਜਾਓ, ਰਗੜਾ ਲਵਾਓ, ਮਹਾਰਾਜ ਕਿਰਪਾ ਕਰਨਗੇ। ਕਹਿੰਦਾ ਮੇਰੇ ਮਨ ਵਿੱਚ ਆਸ ਬੱਝੀ। ਕਹਿੰਦਾ ਮੈਂ ਘਰੇ ਗੱਲ ਕੀਤੀ ਤੇ ਦੂਜੇ ਦਿਨ ਹੀ ਚਲ ਗਿਆ। ਕਹਿੰਦਾ ਉੱਥੇ ਪਹੁੰਚਿਆ, ਬਾਬਾ ਨੌਧ ਸਿੰਘ ਦੇ ਸਾਹਿਬ ਦੇ ਸਥਾਨੇ 'ਤੇ ਰਸਤ ਬਸਤ ਲੈ ਕੇ ਗਿਆ ਸੀ, ਤਿੰਨ ਜਾਣੇ ਗਏ ਸਾਂ ਗੱਡੀ 'ਚ। ਉੱਥੇ ਪਹੁੰਚੇ, ਉਹ ਕਹਿੰਦੇ ਵੀ ਰਗੜਾ ਲਾ ਦਿੰਦੇ। ਉਹਨਾਂ ਰਗੜਾ ਲਾ ਕੇ ਅਰਦਾਸ ਕੀਤੀ। ਉਸ ਤੋਂ ਬਾਅਦ ਉੱਥੇ ਸਿੰਘ ਸੀ ਇੱਕ, ਉਹ ਕਹਿੰਦੇ ਵੀ ਇੱਦਾਂ ਕਰੋ, ਇੱਥੇ ਨਾ ਬਹੁਤ ਅਰਦਾਸਾਂ ਆਉਂਦੀਆਂ, ਬਹੁਤ ਸਿੰਘ ਚਣੇ ਲੈ ਕੇ ਆਉਂਦੇ ਘੋੜਿਆਂ ਲਈ, ਕਿਸੇ ਦਾ ਬੁਖਾਰ ਨਹੀਂ ਟੁੱਟਦਾ, ਘੋੜਿਆਂ ਨੂੰ ਚਣੇ ਪਾਉਂਦੇ ਆ ਤੇ ਟੁੱਟ ਜਾਂਦਾ। ਕਹਿੰਦਾ ਵੀ ਮੈਂ ਮੇਰੇ ਮਨ ਵਿੱਚ ਇੱਕ ਪਰਸੈਂਟ ਵੀ ਸ਼ੰਕਾ ਨਹੀਂ ਆਈ। ਕਹਿੰਦਾ ਵੀ ਮੈਂ ਉੱਥੋਂ ਨਾ ਦੋ ਬੋਰੇ ਖਾਲਸਾ ਜੀ ਛੱਬੀ ਛੱਬੀ ਕਿੱਲੋ ਦਾ ਹੁੰਦਾ, ਦੋ ਬੋਰੇ ਚਣਿਆਂ ਦੇ ਲੈ ਕੇ ਤੇ ਘੋੜਿਆਂ ਨੂੰ ਆਪਣੇ ਹੱਥੀਂ ਪਾਏ ਸੀਗੇ। ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਦਇਆ ਕੀਤੀ, ਸ਼ਹੀਦਾਂ ਦੇ ਘੋੜਿਆਂ ਨੂੰ ਚਣੇ ਪਾ ਕੇ ਜਦੋਂ ਮੈਂ ਘਰ ਮੁੜਿਆ ਸਾਂ, ਉਸੇ ਦਿਨ ਹੀ ਰਾਤ ਨੂੰ ਖਾਲਸਾ ਜੀ ਉਹਨਾਂ ਨੇ ਕਿਹਾ ਸੀ ਵੀ ਬੱਚੇ ਨੂੰ ਪਿਛਲੇ ਬਾਰਾਂ ਘੰਟਿਆਂ ਤੋਂ ਬੁਖਾਰ ਨਹੀਂ ਹੋਇਆ। ਉਹਨਾਂ ਨੇ ਮਸ਼ੀਨ ਚੋਂ ਕੱਢਿਆ, ਮਹਾਰਾਜ ਦੀ ਕਿਰਪਾ ਨਾਲ ਉਸ ਦਿਨ ਤੋਂ ਬਾਅਦ ਬੱਚੇ ਨੂੰ ਬੁਖਾਰ ਨਹੀਂ ਸੀ ਹੋਇਆ। ਅੱਜ ਹੋਰ, ਕੱਲ੍ਹ ਨੂੰ ਹੋਰ, ਪਰਸੋਂ ਨੂੰ ਹੋਰ, ਹੁੰਦਿਆਂ ਹੁੰਦਿਆਂ ਬੱਚਾ ਘਰ ਆ ਗਿਆ। ਮਹਾਰਾਜ ਦੀ ਕਿਰਪਾ ਵਰਤੀ ਆ। ਦੋ ਤਿੰਨ ਮਹੀਨੇ, ਤਿੰਨ ਕੁ ਮਹੀਨੇ ਦੀ ਗੱਲ ਹੈ ਖਾਲਸਾ ਜੀ, ਅਜੇ ਸ਼ਹੀਦਾਂ ਨੇ ਐਸੀ ਕਿਰਪਾ ਕੀਤੀ, ਐਸੀ ਮਿਹਰ ਕੀਤੀ, ਘੋੜਿਆਂ ਨੂੰ ਚਣੇ ਪਾਉਣ ਤੇ ਜਿਹੜੇ ਬੱਚੇ ਦਾ ਡੇਢ ਮਹੀਨੇ ਦੋ ਮਹੀਨੇ ਤੋਂ ਬੁਖਾਰ ਨਹੀਂ ਸੀ ਟੁੱਟਦਾ, ਤੇ ਖਾਲਸਾ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਆਪਣੇ ਆਪ ਹੀ ਟੁੱਟ ਗਿਆ, ਰਗੜਾ ਲਾਉਣ ਦੇ ਨਾਲ, ਸ਼ਹੀਦੀ ਦੇਗ ਕਰਾਉਣ ਦੇ ਨਾਲ ਤੇ ਘੋੜਿਆਂ ਨੂੰ ਚਣੇ ਪਾਉਣ ਦੇ ਨਾਲ ਆਪ ਹੀ ਮਹਾਰਾਜ ਮਾਲਕ ਰਾਹ ਵਿਖਾਉਂਦਾ। ਹੁਣ ਉਹ ਭਾਈ ਸਾਹਿਬ ਕਹਿੰਦੇ ਆ ਕਿ ਪਿਛਲੇ ਢਾਈ ਮਹੀਨੇ ਤੋਂ ਮੈਂ ਲਗਾਤਾਰ ਆਉਣਾ ਆ, ਵੀ ਚਾਰ ਵਾਰ ਮੈਂ ਆ ਗਿਆ, ਮਹੀਨੇ 'ਚ ਦੋ ਵਾਰ ਵੀ ਆ ਜਾਂਦਾ, ਚਾਰ ਪੰਜ ਵਾਰ ਮੈਂ ਆ ਗਿਆ ਦਰਸ਼ਨ ਕਰਨ ਵਾਸਤੇ, ਨਾਲੇ ਸ਼ਹੀਦੀ ਦੇਗ ਕਰਾ ਕੇ ਜਾਂਦਾ, ਨਾਲੇ ਘੋੜਿਆਂ ਨੂੰ ਚਣੇ ਪਾ ਕੇ ਜਾਂਦਾ। ਤੇ ਮਹਾਰਾਜ ਦੀ ਕਿਰਪਾ ਨਾਲ ਹੁਣ ਮੇਰੇ ਭਜੰਗੀ ਦੋਨੋਂ ਹੀ ਬੜੇ ਸੋਹਣੇ ਠੀਕ ਆ, ਦੋਨੋਂ ਵਧੀਆ ਹੋ ਗਏ। ਵੇਖੋ ਸਤਿਗੁਰਾਂ ਨੇ ਕਿੱਡੀ ਕਲਾ ਵਰਤਾਈ, ਮਿਹਰ ਕੀਤੀ ਖਾਲਸਾ ਜੀ। ਸੱਚੇ ਪਾਤਸ਼ਾਹ ਦੇ ਘਰ ਸਭ ਕੁਝ ਹੈ ਜੇ ਸ਼ਰਧਾ ਹੈ। ਸ਼ਰਧਾ ਭਾਵਨਾ ਵਾਲੇ ਨੂੰ ਭਾਗ ਲੱਗਦੇ ਆ। ਤੇ ਦੂਜੇ ਕਈ ਖਾਲਸਾ ਜੀ ਮੇਰੇ ਵਰਗੇ ਕਹਿੰਦੇ ਹਾਂ ਇੰਨਾ ਕੀ ਹੋਣ ਲੱਗਾ, ਇੱਦਾਂ ਕੀ ਹੋਣ ਲੱਗਾ। ਜਿਵੇਂ ਖਾਲਸਾ ਜੀ ਦਾਸ ਨੇ ਨਾ ਆਪਣੇ ਇੰਸਟਾਗ੍ਰਾਮ 'ਤੇ ਪੋਸਟ ਪਾਈ ਸੀ, ਪਟਨਾ ਸਾਹਿਬ ਤੋਂ ਕਥਾ ਚੱਲਦੀ ਸੀ ਵੀ ਜਿਹੜਾ ਨਿੰਦਕ ਹੈ ਉਹਦੀਆਂ ਅਨੇਕਾਂ ਕੁਲਾਂ ਜਿਹੜੀਆਂ ਨਾ ਉਹ ਨਾਸ ਹੋ ਜਾਂਦੀਆਂ, ਤੇ ਜਿਹੜਾ ਸ਼ਰਾਬ ਪੀਂਦਾ ਉਹਦੀ ਇੱਕ ਕੁਲ ਨਾਸ ਹੁੰਦੀ, ਜਿਹੜਾ ਤੰਬਾਕੂ ਖਾਂਦਾ ਉਹਦੀਆਂ ਸੱਤ ਹੁੰਦੀਆਂ, ਜਿਹੜਾ ਨਿੰਦਿਆ ਕਰਦਾ ਗੁਰੂ ਕੀ ਉਹਦੀਆਂ ਪਤਾ ਨਹੀਂ ਕਿੰਨੀਆਂ ਕੁ ਨਾਸ਼ ਹੁੰਦੀਆਂ। ਥੱਲੇ ਲੋਕ ਕਹਿੰਦੇ ਜਿਹੜੇ ਭੰਗ ਪੀਤੇ ਉਹਨਾਂ ਦੀਆਂ ਕਿੰਨੀਆਂ ਹੋਣਗੀਆਂ, ਜਿਹੜੇ ਗੋਲਕਾਂ ਨੂੰ ਖਾਂਦੇ ਉਹਨਾਂ ਦੀਆਂ ਕਿੰਨੀਆਂ ਹੋਣਗੀਆਂ। ਤੇ ਮੈਂ ਇਹ ਸੋਚਣ ਡਿਆ ਸਾਂ ਵੀ ਉਹਨਾਂ ਦੀ ਬਿਰਤੀ ਵੇਖੋ, ਇਹੋ ਜਿਹੇ ਜਿਹੜੀ ਬਿਰਤੀ ਰੱਖਦੇ ਉਹਨਾਂ ਦੀਆਂ ਕਿੰਨੀਆਂ ਹੋਣਗੀਆਂ। ਇੱਥੇ ਤੇ ਵਾਈ ਭਾਈ ਵਾਹਿਗੁਰੂ ਜੀ ਦੇ ਮਹਾਰਾਜ ਦੇ ਅੱਗੇ ਇਹੋ ਅਰਦਾਸ ਕਰਨੀ ਆ ਕਿ ਹਮ ਨਿਰਗੁਣ ਹਾਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਮਹਾਰਾਜ ਤੁਸੀਂ ਸਾਡੇ ਤੇ ਤਰਸ ਹੀ ਕਰਿਓ, ਅਸੀਂ ਤੇ ਨਿਰਗੁਣ ਆਰੇ ਹਾਂ, ਸਾਡੇ ਪੱਲੇ ਕੱਖ ਨਹੀਂ ਹੈਗਾ। ਐਵੇਂ ਅਰਦਾਸਾਂ ਕਰਨ ਵਾਲਾ ਗੁਰੂ ਕੇ ਘਰ ਗੁਰੂ ਦੇ ਦਰ ਪ੍ਰਵਾਨ ਹੁੰਦਾ ਹੈ। ਤੇ ਖਾਲਸਾ ਜੀ ਇਸ ਕਰਕੇ ਨਿਮਾਣੇ ਨਿਤਾਣੇ ਹੋ ਕੇ ਸ਼ਰਧਾ ਭਾਵਨਾ ਦੇ ਨਾਲ ਚੱਲੀਏ, ਫਿਰ ਸਾਨੂੰ ਸੁੱਖ ਪ੍ਰਾਪਤ ਹੁੰਦਾ ਹੈ। ਸ਼ਰਧਾ ਤੋਂ ਬਿਨਾਂ ਸੁੱਖ ਨਹੀਂ ਖਾਲਸਾ ਜੀ ਆ ਸਕਦਾ। ਸ਼ਰਧਾ ਤੋਂ ਬਿਨਾਂ ਗੁਰੂ ਅੱਗੇ ਅਰਦਾਸ ਨਹੀਂ ਪ੍ਰਵਾਨ ਹੁੰਦੀ। ਸ਼ਰਧਾ ਸਭ ਤੋਂ ਵੱਡੀ ਚੀਜ਼ ਹੈ। ਜੇ ਹਿਰਦੇ ਅੰਦਰ ਸ਼ਰਧਾ ਹੈ, ਪਰ ਅੰਨ੍ਹੀ ਵੀ ਨਾ ਹੋਵੇ ਤੇ ਕਿਸੇ ਪਖੰਡੀ ਤੇ ਨਾ ਹੋਵੇ। ਸ਼ਰਧਾ ਅੰਨ੍ਹੀ ਜ਼ਰੂਰ ਹੋਵੇ ਪਰ ਪੂਰੇ ਗੁਰੂ ਤੇ ਹੋਵੇ, ਫਿਰ ਖਾਲਸਾ ਜੀ ਬਰਕਤ ਪੈਂਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ, ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ, ਫਿਰ ਖਾਲਸਾ ਜੀ ਉਹ ਕਾਰਜ ਸਫਲੇ ਹੋਏ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।